ਨੂੰ ਗਏ ਨੂੰ ਸਾਡੀਆਂ ਰੂਹਾਂ ਤਰਸ ਗਈਆਂ। ਮੇਰੀ ਬੇਨਤੀ ਹੈ ਪੰਜਾਬ ਸਰਕਾਰ ਕਿ ਉਹਦੀ ਬੋਡੀ ਇੱਥੇ ਲਿਆਂਦੀ ਜਾਵੇ, ਸਾਨੂੰ ਉਹਦੀ ਸ਼ਕਲ ਵਿਖਾਈ ਜਾਵੇ। ਮੈਂ ਬੇਨਤੀ ਕਰਦੀ ਸਾਡੀ ਵਿਛੜੀਆਂ ਰੂਹਾਂ ਨੂੰ, ਮੇਰੇ ਪੁੱਤ ਦੀ ਸ਼ਕਲ ਜਾਂਦੀ ਵਾਰ ਵਿਖਾਈ ਜਾਵੇ। ਸਾਡੇ ਕੋਲੇ ਹੋਰ ਕੁਛ ਵੀ ਨਹੀਂ, ਅਸੀਂ ਖਾਲੀ ਹੋ ਗਏ ਤਿੰਨੇ ਜਾਣੇ। ਮੇਰੀ ਬੇਨਤੀ ਸੁਣੀ ਜਾਵੇ, ਮੇਰੀ ਬੇਨਤੀ ਸੁਣੀ ਜਾਵੇ। ਮੇਰੇ ਕੋਲੇ ਹੋਰ ਕੁਛ ਵੀ ਨਹੀਂ ਗਾ। ਸਾਡੀ ਮਦਦ ਕੀਤੀ ਜਾਵੇ। ਨਾ ਮੈਂ ਭੇਜਦੀ, ਨਾ ਜਾਂਦੀ ਨੂੰ ਵੇਖਣਾ ਪੈਂਦਾ। ਕਿਰਪਾ ਕਰ ਸਾਡੀ। ਬਸ ਇੰਨਾ ਹੀ ਬੋਲ ਸਕਦੀ ਹਾਂ। ਮੇਰੇ ਝੋਲੇ 'ਚ ਪੈ ਜਾਵੇ। ਇੱਕ ਭੈਣ ਦੱਸ ਰਹੀ ਹੈ, ਇੱਕ ਪਿਓ ਨੂੰ ਮਿਲਣ ਨੂੰ ਤੜਪ ਰਿਹਾ ਹੈ। ਅਸੀਂ ਉਹਦੇ ਆਉਣ ਦੀ ਖੁਸ਼ੀ 'ਚ ਬਹੁਤ ਖੁਸ਼ ਸੀ। ਕਿਰਪਾ ਕਰੀ ਜਾਵੇ ਮੇਰੇ ਤੇ, ਜਾਂਦੀ ਵਾਰ ਮੇਰਾ ਪੁੱਤ ਮੈਨੂੰ ਮਿਲ ਜੇ ਰੱਬਾ। ਆਹ ਵੇਖੋ ਮੇਰੇ ਬੱਚੇ ਦੀ ਤਸਵੀਰ, ਅਸੀਂ ਮੋਬਾਈਲ ਤੋਂ ਕੱਢ ਕੱਢ ਕੇ ਲਾਈ ਹੈ। ਅਸੀਂ ਤਰਸ ਗਏ ਉਸ ਦੀ ਰੂਹ ਨੂੰ। ਆਹ ਵੇਖੋ ਮੇਰੇ ਛੋਟਾ, ਇੱਥੇ ਮੇਰਾ ਪੁੱਤ ਛੋਟਾ ਹੁੰਦਾ ਸੀ, ਇੱਥੇ ਵੱਡਾ ਹੋਇਆ। ਕੈਨੇਡਾ ਨੇ ਮੇਰਾ ਪੁੱਤ ਖਾ ਲਿਆ।
ਦਾਰੂ ਵੇਚ ਰਿਹਾ ਚੱਲ।
ਮੈਂ ਕੈਨੇਡਾ ਨੇ ਮੇਰਾ ਪੁੱਤ ਖਾ ਲਿਆ ਰੱਬਾ, ਅਸੀਂ ਤਿੰਨ ਜਾਣੇ ਰਹਿ ਗਏ, ਅਸੀਂ ਤਿੰਨ ਜਾਣੇ ਰਹਿ ਗਏ, ਅਸੀਂ ਰੁਲਾਂਗੇ। ਸਾਨੂੰ ਰੋਲਣ ਨੂੰ ਛੱਡ ਗਿਆ ਮੇਰਾ ਪੁੱਤ। ਅਸੀਂ ਆਪਣੇ ਆਪ ਨੂੰ ਸੰਭਾਲ ਨਹੀਂ ਸਕਦੇ। ਮੇਰੇ ਸੱਚੇ ਪੁੱਤ ਨੇ, ਮੈਂ ਸੋਚਿਆ ਵੀ ਸਾਡੇ ਨਾਲ ਆਏ ਹੋਊਗਾ, ਅਸੀਂ ਬਾਜੇ ਗਾਜੇ ਨਾਲ welcome ਕਰਨਾ ਸੀ ਮੇਰੇ ਪੁੱਤ ਦਾ।
8 ਤਰੀਕ ਦੀ ਫਲਾਈਟ ਸੀ।
ਮੇਰੇ ਪੁੱਤ ਨੇ 10 ਤਰੀਕ ਨੂੰ ਮੇਰੇ ਸੀਨੇ ਨਾਲ ਲੱਗਣਾ ਸੀ।
ਭੇਜਣਾ।
ਇੱਥੇ ਵੀ ਨਸ਼ੇ
ਇਹ ਭਗਵੰਤ ਮਾਨ ਨੂੰ ਇਹੀ, ਸਰਕਾਰ ਨੂੰ ਇਹੀ ਕਹਿੰਦੇ ਪੁੱਤ।
ਇੱਥੇ ਵੀ ਮੈਂ ਨਸ਼ਿਆਂ ਤੋਂ
ਕਿਉਂ ਮਾਵਾਂ ਦੇ ਪੁੱਤ ਭੇਜੇ ਜਾਣ, ਕਿਉਂ ਭੇਜੇ ਜਾਣ?
ਪੁੱਤ ਤੇਰੇ ਨਾਲ ਹੋਰ ਬਹੁਤ ਸਹੀ ਹੋਣਗੇ।
ਮੈਂ ਕਿਹਾ ਮੇਰਾ ਪੁੱਤ ਨਸ਼ੇ ਨਾ ਕਰਨ ਲੱਗ ਜੇ, ਮੈਂ ਉੱਥੇ ਭੇਜਦਾ।
ਸਰਕਾਰ ਨੂੰ ਇਹੀ ਅਪੀਲ ਕਰ ਵੀਰੇ ਕਿ ਜੇ ਇੱਥੇ ਸਾਰੇ ਸਿਸਟਮ ਸੇ ਕੋਈ ਮਾਂ ਨਾ ਭੇਜੇ ਆਪਦੇ ਪੁੱਤ ਨੂੰ, ਕੋਈ ਭੇਜੇ ਨਾ।
ਸਹੀ ਗੱਲ ਹੈ।
ਇਹੀ ਸਰਕਾਰ ਨੂੰ ਬੇਨਤੀ ਕਰਦੇ ਆ ਸੱਚੀ, ਅਸੀਂ ਤਾਂ ਇਹੀ ਮਾਵਾਂ ਕਹਿੰਦੀਆਂ ਨੇ ਵੀ ਕੋਈ ਵੀ ਜੇ ਇੱਥੇ ਸਰਕਾਰ ਸਿਸਟਮ ਸਹੀ ਹੋਣ ਬਹੁਤ ਵਧੀਆ। ਆਪਦੀ ਮਾਵਾਂ ਆਪਦੇ ਦਿਲ ਦੇ ਟੁਕੜੇ ਕਿਉਂ ਬਾਹਰ ਭੇਜੇ ਜਾਂਦੇ ਨੇ? ਕਾਹਦੇ ਵਾਸਤੇ ਕੈਨੇਡਾ ਭੇਜੇ ਜਾਂਦੇ ਨੇ? ਆਹ ਹਾਲ ਵਾਸਤੇ? ਬੁਢਾਪੇ ਦੀ ਲਾਠੀ ਹੁੰਦੀ ਹੈ ਬੱਚੇ, ਧੀਆਂ ਪੁੱਤ ਲਾਠੀ ਬਣਦੇ ਨੇ, ਪਰ ਆਹ ਤਾਂ ਲਾਠੀ ਬੱਚੇ ਤਾਂ ਤੋੜ ਦਿੰਦੇ ਨੇ ਜਮਾਂ ਦਿਲ ਜਾ ਕੇ। ਆਹ ਸਰਕਾਰ ਪੰਜਾਬ ਚੋਂ ਭੇਜ ਕੇ ਬੱਚੇ ਉਹ ਸਰਕਾਰਾਂ 'ਚ ਭੇਜਦੇ ਆ, ਉੱਥੇ ਲਾਸ਼ਾਂ ਆਉਂਦੀਆਂ ਬੱਚੇ ਦੀਆਂ। ਮਾਂ ਪਿਓ ਇਹ ਉਮੀਦ ਕਰਦੇ ਨੇ, ਇਹ ਉਮੀਦ ਕਰਦੇ ਨੇ ਮਾਂ ਪਿਓ ਆਪਣੇ ਬੱਚਿਆਂ ਨੂੰ ਸਵਾਰ ਕੇ ਵਧੀਆ ਭੇਜਣਾ ਬਾਹਰ ਜਾ ਕੇ। ਮੈਂ ਬਹੁਤ ਹੀ ਸਰਕਾਰ ਨੂੰ ਅਪੀਲ ਕਰਦੀ ਹਾਂ, ਹੇ ਭਗਵੰਤ ਮਾਨ ਜੀ, ਜੇ ਸਾਡੀ ਪੁਕਾਰ ਸੁਣਦੇ ਹੋ ਤਾਂ ਕਿਸੇ ਵੀ ਇਹ ਸਿਸਟਮ ਤੁਸੀਂ ਐਸਾ ਕਰੋ ਕੋਈ, ਭਗਵੰਤ ਮਾਨ ਜੀ, ਕੋਈ ਐਸਾ ਸਿਸਟਮ ਕਰੋ ਵੀ ਇੱਥੋਂ ਦੇ ਕੈਨੇਡਾ ਇੰਡੀਆ ਦੇ ਬੱਚੇ ਆਪਣੇ ਉੱਥੇ ਬਾਹਰ ਨਾ ਜਾਣ, ਨਾ ਕੈਨੇਡਾ ਨਾ ਕਿਤੇ ਵੀ, ਇੱਥੇ ਕੰਮ ਕਾਰ ਨੌਕਰੀਆਂ ਮਿਲਣ। ਭਗਵੰਤ ਮਾਨ ਜੀ, ਮੇਰੀ ਇਹੀ ਬੇਨਤੀ ਹੈ ਤਨੋਂ ਮਨੋਂ ਵੀ ਇੱਥੇ ਕੰਮ ਕਾਰ ਬੱਚਿਆਂ ਨੂੰ ਮਿਲਣ, ਕੁੜੀਆਂ ਨੂੰ, ਮੁੰਡਿਆਂ ਨੂੰ, ਨਸ਼ਿਆਂ ਤੋਂ ਹਮੇਸ਼ਾ ਦੂਰ ਕੀਤੇ ਜਾਣ। ਤੇ ਹਮੇਸ਼ਾ ਮੈਂ ਇਹ ਗੱਲ ਕਹਿਣੀ ਹੈ ਕਿ ਕਦੇ ਵੀ ਆਪਦੀ ਮਾਂ ਆਪਦੇ ਦਿਲ ਦੇ ਟੁਕੜੇ ਨੂੰ ਬਾਹਰ ਨਹੀਂ ਭੇਜੂਗੀ। ਬਸ ਮੈਂ ਤੇ ਇਹੀ ਉਮੀਦ ਕਰਦੀ ਹਾਂ, ਇਹੀ ਚਾਹੁੰਦੀ ਹਾਂ, ਹਰੇਕ ਮਾਪੇ ਇਹੀ ਤੁਹਾਡੇ ਵਾਸਤੇ ਅਰਦਾਸ ਕਰੂਗਾ ਵੀ ਤੁਸੀਂ ਇਹ ਸਿਸਟਮ ਜ਼ਰੂਰ ਕਰੋ ਭਗਵੰਤ ਮਾਨ ਜੀ।
ਭੈਣ ਜੀ, ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ ਵੀ ਉਹਦੀ ਜਿਹੜੀ ਮਿੱਟੀ ਇੱਥੇ?
ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਭਗਵੰਤ ਮਾਨ ਜੀ ਕਿ ਸਾਡਾ ਬੱਚਾ ਸਾਡੇ ਕੋਲ ਆ ਜੇ ਜਲਦੀ ਤੋਂ ਜਲਦੀ, ਅਸੀਂ ਆਪਣੇ ਬੱਚੇ ਨੂੰ ਮੂੰਹ ਵੇਖ ਲਈਏ ਲਾਸਟ ਵਾਰ। ਬਸ ਇਹੀ ਚਾਹੁੰਦੇ ਹਾਂ ਅਸੀਂ ਕਿ ਜਲਦੀ ਤੋਂ ਜਲਦੀ, ਜਿੰਨਾ ਜਲਦੀ ਹੋ ਸਕੇ ਉਹਦੇ ਬੱਚੇ ਦਾ ਮੂੰਹ ਵੇਖ ਲਈਏ ਬਸ।